ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਪਿੰਡ ਵਿੱਚ ਇੱਕ ਮਾਂ ਆਪਣੇ ਇਕਲੌਤੇ ਪੁੱਤਰ ਨਾਲ ਰਹਿੰਦੀ ਸੀ। ਉਹ ਮਾਂ ਬਹੁਤ ਗਰੀਬ ਸੀ, ਪਰ ਉਸ ਨੇ ਆਪਣੇ ਪੁੱਤਰ ਦੀ ਹਮੇਸ਼ਾ ਹਰ ਸੰਭਵ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕੀਤੀ। ਪੁੱਤਰ ਦੀ ਉਮਰ ਵਧਣ ਲੱਗੀ ਤੇ ਉਹ ਪਿੰਡ ਦੇ ਹੋਰ ਨੌਜਵਾਨਾਂ ਦੀ ਗੱਲ ਵਿੱਚ ਆ ਕੇ ਅਵਾਰਾ ਹੋਣ ਲੱਗਾ। ਮਾਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਿਮਾਣੀ ਕੁਝ ਨਹੀਂ ਕਰ ਸਕੀ। ਪੁੱਤਰ ਦਿਨ-ਬ-ਦਿਨ ਬੇਘਰ ਹੋ ਰਿਹਾ ਸੀ, ਚੋਰੀ-ਚਕਾਰੀ ਵੀ ਕਰਨ ਲੱਗ ਪਿਆ। ਇੱਕ ਦਿਨ ਉਸ ਨੇ ਆਪਣੇ ਦੋਸਤ ਦੀ ਗੱਲ ਵਿੱਚ ਆ ਕੇ ਇੱਕ ਘਰ ਵਿੱਚ ਚੋਰੀ ਕੀਤੀ, ਪਰ ਦੁਕਾਨ ਦਾ ਮਾਲਕ ਜਾਗ ਪਿਆ ਅਤੇ ਪੁੱਤਰ ਨੂੰ ਫੜ ਲਿਆ। ਪਿੰਡ ਵਾਲਿਆਂ ਨੇ ਮਿਲ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਜਦੋਂ ਪੁੱਤਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਮਾਂ ਵੀ ਉੱਥੇ ਪਹੁੰਚੀ। ਜੱਜ ਨੇ ਪੁੱਤਰ ਨੂੰ ਕਿਹਾ, "ਕਿਉਂ ਤੂੰ ਇਹ ਚੋਰੀ ਕੀਤੀ?" ਪੁੱਤਰ ਨੇ ਕੋਈ ਜਵਾਬ ਨਾ ਦਿੱਤਾ। ਜੱਜ ਨੇ ਮਾਂ ਵੱਲ ਵੇਖ ਕੇ ਪੁੱਛਿਆ, "ਕੀ ਇਹ ਤੁਹਾਡਾ ਪੁੱਤਰ ਹੈ?" ਮਾਂ ਨੇ ਅੱਥਰੂ ਭਰੇ ਅੱਖਾਂ ਨਾਲ ਕਿਹਾ, "ਹਾਂ ਜੱਜ ਸਾਹਿਬ, ਇਹ ਮੇਰਾ ਪੁੱਤਰ ਹੈ।" ਜੱਜ ਨੇ ਪੁੱਤਰ ਨੂੰ ਸਜ਼ਾ ਸੁਣਾਈ। ਜਦ ਪੁੱਤਰ ਨੂੰ ਜੇਲ੍ਹ ਲੈ ਜਾਇਆ ਜਾ ਰਿਹਾ ਸੀ ਤਾਂ ਮਾਂ ਨੇ ਉਸ ਨੂੰ ਕਿਹਾ, "ਬੇਟਾ, ਜੇ ਤੂੰ ਮੇਰੀ ਗੱਲ ਮੰਨਦਾ ਤਾਂ ਇਹ ਸੱਚੇ ਰਾਹ ਪਕੜਦਾ ਤਾਂ ਅੱਜ ਇਹ ਹਾਲਾਤ ਨਾ ਹੁੰਦੀ।" ਪੁੱਤਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਨੈਤਿਕਤਾ: ਮਾਪਿਆਂ ਦੀ ਗੱਲ ਹਮੇਸ਼ਾ ਸੋਚ-ਵਿਚਾਰ ਕੇ ਮੰਨਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਪਛਤਾਵਾ ਹੀ ਕਰਦੇ ਰਹਿ ਜਾਂਦੇ ਹਾਂ।